Audio Jungle. Audio Jungle.
General zone ਆ ਜਿਹੜਾ ਇਹ, ਜਿਹਦੇ ਵਿੱਚ ਸਿੱਧਵਾਂ ਬੇਟ ਤੇ ਸਦਰਪੁਰਾ ਅਤੇ ਖੁਰਸ਼ੈਦਪੁਰਾ ਤੇ ਭੈਣੀ ਗੁਜਰਾ, ਕੀ ਪਿੰਡ ਨੇ?
ਗੱਗ ਕਲਾਂ ਤੇ ਹੁਜਰਾ।
ਗੱਗ ਕਲਾਂ ਤੇ ਹੁਜਰਾ। ਸੋ ਉਹਦੇ ਸੰਬੰਧ 'ਚ ਆਪਾਂ ਵਿਚਾਰ ਵਟਾਂਦਰਾ ਕਰਨ ਲਈ ਇਕੱਠੇ ਹੋਏ ਹਾਂ। ਸਰ ਜਗਦੀਸ਼ ਸਿੰਘ ਜੀ ਸਦਰਪੁਰਾ, ਗੁਰਦੀਪ ਸਿੰਘ ਜੀ ਸਲੇਮਪੁਰਾ ਵੀ ਹਾਜ਼ਰ ਨੇ, ਜੈਲ ਸਿੰਘ ਜੀ ਹਿਮਾਚਲ ਜੀ ਵੀ ਆ ਗਏ ਨੇ ਤੇ ਸਾਡੇ ਸੰਤਾ ਸਿੰਘ ਜੀ।
ਬਹਿ ਜਾਓ, ਬਹਿ ਜਾਓ ਸਰਪੰਚ ਸਾਹਿਬ, ਇੱਥੇ ਤੁਸੀਂ
ਆ ਜਾਓ।
ਹੋਰ ਲਾ ਦਿੰਦੇ, ਕੋਈ ਨਹੀਂ।
ਸੰਤਾ ਸਿੰਘ ਜੀ ਖੁਰਸ਼ੈਦਪੁਰਾ। ਸੋ ਸਾਰੇ ਹੀ ਤੁਸੀਂ ਪਤਵੰਤੇ ਸੱਜਣ ਹਾਜ਼ਰ ਹੋ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਚੋਣ ਆ ਜਿਹੜੀ 14 ਨੂੰ ਹੋਣੀ ਆ, 4 ਤੱਕ ਪੇਪਰ ਭਰੇ ਜਾਣੇ ਆ। ਆਪਣੇ ਹਲਕੇ ਦੇ 25 ਜ਼ੋਨ ਨੇ ਬਲਾਕ ਸੰਮਤੀ ਦੇ, 3 ਜ਼ਿਲ੍ਹਾ ਪ੍ਰੀਸ਼ਦ ਦੇ, ਤੇ ਸਾਰੇ ਹੀ ਜ਼ੋਨਾਂ ਦੇ ਵਿੱਚੋਂ ਆਪਣੇ ਕੈਂਡੀਡੇਟ ਜਿਹੜੇ ਚੋਣ ਲੜ ਰਹੇ ਆ ਤੇ ਆਜ਼ਾਦ ਤੌਰ ਤੇ ਆਪਾਂ ਚੋਣ ਲੜ ਰਹੇ ਆ, ਕਿਉਂਕਿ ਲੰਬਾ ਸਮਾਂ ਆਪਾਂ ਅਕਾਲੀ ਦਲ ਨਾਲ ਰਹੇ ਆ, ਲੇਕਿਨ ਪਾਰਟੀ ਦੇ ਕੁਝ ਫੈਸਲਿਆਂ ਨੂੰ ਲੈ ਕੇ, ਕੁਝ ਸਿਧਾਂਤਾਂ ਨੂੰ ਲੈ ਕੇ, ਪਾਰਟੀ ਦੇ ਵਿੱਚ ਜਿਹੜੇ ਸੁਧਾਰਾਂ ਨੂੰ ਲੈ ਕੇ ਜਿਹੜੀ ਇੱਕ ਸਾਡੀ ਪਿਛਲੇ ਸਮੇਂ ਤੋਂ ਮਤਭੇਦ ਚੱਲ ਰਹੇ ਸੀਗੇ, ਤੇ ਉਹਦੇ ਕਰਕੇ ਪਿੱਛੇ ਜਿਹੜੀ ਭਰਤੀ ਹੋਈ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਤੋਂ ਬਾਅਦ ਤੋਂ, ਲੇਕਿਨ ਆਉਣ ਵਾਲੇ ਸਮੇਂ 'ਚ ਕਾਮਯਾਬੀ ਤਾਂ ਹੀ ਮਿਲ ਸਕਦੀ ਹੈ ਜੇ ਸਾਰੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਣ, ਪੰਥਕ ਏਕਤਾ ਜਿਹੜੀ ਹੋਵੇ। ਸੋ ਉਹਦੇ ਲਈ ਵੀ ਕਾਫੀ ਯਤਨ ਜਿਹੜੇ ਚੱਲ ਰਹੇ ਨੇ, ਮੀਟਿੰਗਾਂ ਵੀ ਹੋਈਆਂ ਜਦੋਂ ਇਲੈਕਸ਼ਨ ਅਨਾਊਂਸ ਹੋ ਗਈ। ਇਸ ਲਈ ਆਪਣੇ ਕੋਲੇ ਹੁਣ ਹੱਲ ਸੀਗਾ ਆਜ਼ਾਦ ਚੋਣ ਲੜਨ ਦਾ, ਪਰ ਇਸ ਫੈਸਲੇ ਨਾਲ ਲੋਕਾਂ ਦਾ ਵੱਡਾ ਸਹਿਯੋਗ ਮਿਲ ਰਿਹਾ। ਬਹੁਤ ਸਾਰੇ ਪਿੰਡਾਂ 'ਚ ਮੈਂ ਦੇਖਿਆ ਵੀ ਜਿਹੜੇ ਨੌਜਵਾਨ ਸਾਡੇ ਤੋਂ ਨਾਰਾਜ਼ ਪਾਰਟੀ ਤੋਂ ਚੱਲੇ ਆ ਰਹੇ ਸੀ ਅਕਾਲੀ ਦਲ ਤੋਂ, ਇਸ ਇਲੈਕਸ਼ਨ ਦੇ ਵਿੱਚ ਉਹ ਆਪ ਅੱਗੇ ਹੋ ਕੇ ਚੋਣਾਂ ਲੜ ਰਹੇ ਨੇ ਤੇ ਉਹਨਾਂ ਦੇ ਵੱਡੇ ਜਿਹੜੇ ਧੜੇ ਨੇ ਸਾਰੇ ਸਾਡੇ ਨਾਲ ਚੱਲ ਰਹੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਪਾਰਟੀ ਆ, ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਹੜੇ ਸਾਡੇ ਸਿਧਾਂਤ ਸੀ ਉਹ ਤੋਂ ਭਟਕੀ ਹੋਈ ਆ ਪਾਰਟੀ। ਸੋ ਜਿਸ ਕਰਕੇ ਲੋਕਾਂ ਦਾ ਸਾਡੇ ਤੋਂ ਜਿਹੜਾ ਮੋਹ ਭੰਗ ਹੋਇਆ, 3 ਸੀਟਾਂ ਆਈਆਂ ਵਿਧਾਨ ਸਭਾ ਦੇ ਵਿੱਚ ਤੇ ਮਾਲਵੇ ਦੇ ਵਿੱਚੋਂ ਇੱਕੋ ਹੀ ਸੀਟ ਆਪਣੀ ਜਿੱਤ ਹੋਈ ਆ, ਕਿਉਂਕਿ ਚਾਹੇ ਡੇਰੇ ਸਰਸੇ ਵਾਲੇ ਨੂੰ ਮਾਫੀ ਦਾ ਮਸਲਾ ਸੀਗਾ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਜੋ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲ ਸਕੀ, ਸੁਮੇਧ ਸੈਣੀ ਨੂੰ DGP ਲਾਉਣ ਦਾ ਮਸਲਾ, ਜਿਸ ਕਰਕੇ ਸਿੱਖ ਨਾਰਾਜ਼ ਨੇ। ਫਿਰ ਜਦੋਂ ਕਿਸਾਨੀ 3 ਬਿੱਲ ਆਏ, ਉਦੋਂ ਵੀ ਪਾਰਟੀ ਨੇ ਸਹੀ ਸਮੇਂ 'ਤੇ ਸਹੀ ਫੈਸਲਾ ਨਹੀਂ ਲਿਆ, ਜਿਸ ਕਰਕੇ ਕਿਸਾਨ ਵੀ ਨਾਰਾਜ਼ ਹੋ ਗਿਆ ਸਾਡੇ ਤੋਂ। ਸੋ ਉਸ ਸਮੇਂ ਵੀ ਆਪਾਂ ਕਿਸਾਨਾਂ ਨਾਲ ਖੜ੍ਹੇ, ਜਿੱਥੇ ਜਿੱਥੇ ਸਾਨੂੰ ਜੋ ਵੀ ਥੱਲਿਓਂ ਗਰਾਊਂਡ ਤੋਂ ਵਰਕਰਾਂ ਵੱਲੋਂ, ਲੋਕਾਂ ਵੱਲੋਂ ਫੀਡਬੈਕ ਆਉਂਦਾ ਰਿਹਾ, ਅਸੀਂ ਉਹਦੇ 'ਤੇ ਪਹਿਰਾ ਦਿੰਦੇ ਰਹੇ, ਵਿਦਇਨ ਪਾਰਟੀ ਵੀ ਲੜਾਈ ਲੜਦੇ ਰਹੇ।
ਠੀਕ ਆ, ਚਾਹੇ ਪਾਰਟੀ ਹਾਰੀ ਲੇਕਿਨ ਲੋਕਾਂ ਨੇ ਸਾਡਾ ਸਾਥ ਜ਼ਰੂਰ ਦਿੱਤਾ। 22 ਦੇ ਵਿੱਚ ਉਸ ਹਨੇਰੀ ਦੇ ਵਿੱਚ ਵੀ ਆਪਾਂ ਨੂੰ ਜਿਹੜਾ ਇੱਥੋਂ ਤੁਸੀਂ ਕਾਮਯਾਬ ਕੀਤਾ ਤੇ ਇਹ ਕੋਈ ਬਹੁਤ ਵੱਡੀ ਗੱਲ ਸੀਗੀ। ਸੋ ਇਸ ਲਈ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਖੇਤਰੀ ਪਾਰਟੀ ਤੋਂ ਬਿਨਾਂ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਆ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀ ਜਿੰਨੀਆਂ ਵੀ ਪਾਰਟੀਆਂ ਨੇ, ਪਹਿਲਾਂ ਉਹ ਕਾਂਗਰਸ ਨੇ ਸਾਡਾ ਬੜਾ ਨੁਕਸਾਨ ਕੀਤਾ, ਫਿਰ BJP, ਹੁਣ ਆਪਾਂ ਦੇਖੀਏ ਰੋਜ਼ ਦੇ ਰੋਜ਼ ਜਿਹੜੇ ਫੈਸਲੇ ਜਿੰਨੇ ਵੀ ਪੰਜਾਬ ਵਿਰੋਧੀ ਆ ਰਹੇ ਨੇ, ਚਾਹੇ ਯੂਨੀਵਰਸਿਟੀ ਨੂੰ ਕੇਂਦਰ ਦੇ ਥੱਲੇ ਲੈ ਕੇ ਜਾਣ ਦਾ ਮਸਲਾ ਸੀ, ਚਾਹੇ ਹੁਣ ਚੰਡੀਗੜ੍ਹ ਨੂੰ ਦੁਬਾਰਾ ਫੇਰ ਇਹ ਪੂਰਨ ਯੂਟੀ ਬਣਾਉਣੀ ਚਾਹੁੰਦੇ ਆ ਵੀ ਪੰਜਾਬ ਦਾ ਅਧਿਕਾਰ ਖਤਮ ਕਰ ਦਈਏ। ਚੰਡੀਗੜ੍ਹ ਜਿਹੜਾ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ, ਸੋ ਉਹਨੂੰ ਖੋਹਣ ਦੀਆਂ ਤਿਆਰੀਆਂ ਇਹਨਾਂ ਦੀਆਂ। ਸੋ ਇਸ ਕਰਕੇ ਨਾ BJP ਨਾ ਕਾਂਗਰਸ ਨਾ ਝਾੜੂ ਦੀ ਇਹ ਵੱਡਾ ਬਦਲਾਅ ਕਰਕੇ ਲੋਕਾਂ ਨੇ ਵੋਟਾਂ ਪਾਈਆਂ, ਲੇਕਿਨ ਜਿੰਨਾ ਇਹਨਾਂ ਨੇ ਲੁੱਟਿਆ ਪੰਜਾਬ ਨੂੰ ਜਾਂ ਲੁੱਟ ਰਹੇ ਨੇ, ਸੋ ਮੇਰਾ ਖਿਆਲ ਹੈ ਵੀ ਅੱਜ ਤੱਕ ਪਹਿਲਾਂ ਕਦੇ ਨਹੀਂ ਇਹ ਕੁਛ ਹੋਇਆ ਹੋਣਾ। ਸੋ ਇਸ ਲਈ ਜਿਹੜੀ ਆਪਣੀ ਲੜਾਈ ਹੈਗੀ ਆ, ਇੱਕ ਜਿਹੜੀ ਆਪਣੀ ਸੋਚ ਦੀ ਲੜਾਈ ਆ, ਪਾਰਟੀ 'ਚ ਸੁਧਾਰਾਂ ਦੀ ਲੜਾਈ ਆ, ਇਸ ਲਈ ਇਹ ਇਲੈਕਸ਼ਨ ਦੀ ਬੜੀ ਅਹਿਮੀਅਤ ਆ ਆਪਣੇ ਲਈ। ਇਹ 'ਚ ਆਪਾਂ ਕਾਮਯਾਬ ਹੁੰਦੇ ਹਾਂ ਤਾਂ ਸਾਨੂੰ ਇੱਕ ਮੈਸੇਜ ਆਉਣਾ ਪੰਜਾਬ ਦੇ ਵਿੱਚ ਕਿ ਜਿਹੜੀ ਸੋਚ ਲੈ ਕੇ ਅਸੀਂ ਚੱਲੇ ਹਾਂ ਅਤੇ ਲੋਕ ਉਹ 'ਚ ਸਹਿਯੋਗ ਕਰ ਰਹੇ ਨੇ ਅਤੇ ਇਹ ਜਿਹੜੇ ਸੁਧਾਰ ਨੇ ਪਾਰਟੀ 'ਚ ਲੈ ਕੇ ਆਉਣੇ ਪੈਣੇ ਨੇ। ਸੋ ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਪਰਮਜੀਤ ਸਿੰਘ ਜੀ ਜਿਹੜੇ ਸਾਡੇ ਉਮੀਦਵਾਰ ਦੇ ਤੌਰ 'ਤੇ ਨਾਮ ਸਾਡੇ ਕੋਲ ਆਇਆ, ਜੇ ਹੋਰ ਵੀ ਕੋਈ ਚਾਹਵਾਨ ਆ ਤਾਂ ਅਸੀਂ ਉਹਦੇ 'ਤੇ ਵਿਚਾਰ ਕਰ ਸਕਦੇ ਹਾਂ। ਸਾਰਿਆਂ ਦੀ ਸਹਿਮਤੀ ਨਾਲ ਕੈਂਡੀਡੇਟ ਖੜ੍ਹਾ ਕਰਨਾ ਅਤੇ ਆਪਾਂ ਦਿਨ ਰਾਤ ਮਿਹਨਤ ਕਰਨੀ ਹੈ, ਇਕੱਲੇ ਇਕੱਲੇ ਵੋਟਰ ਤੱਕ ਪਹੁੰਚ ਕਰਨੀ ਹੈ ਅਤੇ ਇਹਨਾਂ ਨੂੰ ਕਾਮਯਾਬ ਕਰਨਾ। ਸੋ ਇਹ ਮੇਰੀ ਤੁਹਾਨੂੰ ਬੇਨਤੀ ਆ। ਬਾਕੀ ਤੁਹਾਡਾ ਕੋਈ ਵੀ ਸੁਝਾਅ ਹੈਗਾ ਜਾਂ ਕੋਈ ਵੀ ਤੁਹਾਡੀ ਰਾਏ ਹੈਗੀ ਆ, ਤੁਸੀਂ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ, ਖੁੱਲ੍ਹ ਕੇ ਸਾਰੇ ਵਿਚਾਰ ਆਪਾਂ ਕਰ ਸਕਦੇ ਹਾਂ। ਅਤੇ ਹੋਰ ਕੋਈ ਹੈਗਾ ਜੀ ਨਾਮ ਕਿਸੇ ਤੋਂ?
ਨਹੀਂ, ਇਹਨੇ ਸਲਾਹ ਨਾ ਕੀਤਾ ਜੀ।
ਕਰ ਲੈਣ ਦੋ, ਕਰ ਲੈਣ ਸਾਰੇ।
ਪਿੱਛੇ ਲਾਉਣੀ ਨੇ
ਹੈ ਜੀ, ਵੈਸੇ ਆਏ ਆ ਜੀ, ਕਰ ਲੈਂਦੇ ਕੋਈ ਨੀ। ਆਪਣੇ ਆ ਜਾਓ ਜੈ ਆਪਣੇ ਵੀਰੇ ਜੈਲਮੈਨ ਨਾਲ ਹੋ ਜਾਓ, ਥੋੜਾ ਗਾਂਹ ਹੋ ਜਾਓ ਬਾਕੀ
ਆ ਵਿਚਾਲੇ ਗੈਪ ਜਿਹਾ ਖਾਲੀ ਕਰ ਲਓ ਨਾ।
ਵਿਚਾਲੇ ਜਗ੍ਹਾ ਖਾਲੀ ਕਰ ਦੋ।
ਚਲੋ ਆ ਜਾਓ, ਐਂ ਹੋ।
ਮਾਸਟਰ ਜੀ, ਕੋਈ ਦਿੱਕਤ ਤਾਂ ਨਹੀਂ ਫੋਟੋ?
ਠੀਕ ਆ, ਬਸ ਥੋੜ੍ਹਾ ਜਿਹਾ।
ਵੀਰੇ ਆ ਜਾਓ। ਆਓ, ਮੈਂ ਤਾਂ ਹੀ ਕਹਿੰਦਾ ਜੇ ਨਹੀਂ ਫਿਰ ਕੋਈ ਆ ਜਾ ਵੀਰੇ।
ਆ ਅੱਗੇ ਬਥੇਰਾ ਪੂਰਾ
ਜਿਹੜੇ ਮਗਰ ਜੇ ਨੇ, ਤੂੰ ਛੋਟੇ ਵੀਰ ਇੱਧਰ ਆ ਜਾ, ਇੱਧਰ ਪੂਰੇ ਵਿਚਾਲੇ ਜੇ ਹੋ ਜਾਓ।
ਆਏ ਮੂਹਰੇ ਆ ਜਾ। ਥੋੜੇ ਖੁੱਲੇ ਹੋ ਜਾਓ, ਭਰਾ ਪਿੱਛੇ ਨੂੰ ਆ ਜਾਓ।
ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ। ਆਈ ਵੀਰੇ ਮਗਰ ਨੂੰ ਮਾੜੇ ਜਿਹੇ।
ਇੱਧਰ ਮਗਰ ਨੂੰ ਖੁੱਲਾ ਹੋ ਜਾਓ।
ਆ ਵੀ ਆ ਕਰੂੰਗਾ ਹੁਣ ਇਹਦਾ ਮਾਈਕ ਪਿਆ ਧਿਆਨ ਨਾਲ।
ਮਾਸਾ ਉਰੇ ਨੂੰ ਆ ਜਾਓ, ਇੱਥੇ ਆਓ,
ਬਿੱਪੇ ਹੋ ਜਾ ਨਾਲ ਨੂੰ, ਗਾਂਹ ਆ ਜਾ, ਜੈਲ ਬਾਈ ਨਾਲ ਆ ਜਾ।
ਉਹਦੇ ਪਿੱਛੇ
ਵੀਰੇ ਹੋ ਜਾਓ ਨਾਲ ਨੂੰ, ਗਾਂਹ ਨੂੰ ਆ ਜਾਓ ਤੁਸੀਂ ਵੀ।
ਉੱਪਰ ਕਰ ਲਓ।
ਮਾੜਾ ਜਿਹਾ ਅੱਗੇ ਹੋ ਜਾਓ।
ਖੁੱਲ ਜਾਓ, ਇੱਧਰ ਨੂੰ ਹੋ ਜਾਓ ਨਾ।
ਉੱਚੇ ਥਾਂ ਖੜੇ ਹੋ।
ਬਸ।
ਆ ਪਰ ਕਰ।
ਆਹੋ, ਦੋ ਕਰ ਵੀਰੇ, ਹੋ ਜਾਓ ਨਾਲ ਨੂੰ।
ਲਓ ਜੀ।
ਸੋ ਨਿਹਾਲ।
MAND NEWS PUNJAB ਨਾਲ ਜੁੜੇ ਹੋ ਤੁਸੀਂ। ਅੱਜ ਪੰਜਾਬ ਦੇ ਵਿੱਚ ਚੋਣਾਂ ਦਾ ਜਿਹੜਾ ਮਾਹੌਲ ਆ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਐਲਾਨ ਹੁੰਦਿਆਂ ਹੀ ਜਿਹੜੀ ਪਾਰਟੀਆਂ ਦੀ ਸਰਗਰਮੀਆਂ ਸ਼ੁਰੂ ਹੋ ਚੁੱਕੀ ਆ। ਦਾਖੇ ਹਲਕੇ ਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਆਪਣੀਆਂ ਸਰਗਰਮੀਆਂ ਨੂੰ ਜਾਰੀ ਰੱਖਦਿਆਂ ਹੋਇਆਂ ਅੱਜ ਸਿੱਧਵਾਂ ਬੇਟ ਜਿਹੜਾ ਏਰੀਏ ਦੇ ਵਿੱਚ ਅੱਜ ਉਮੀਦਵਾਰਾਂ ਦਾ ਐਲਾਨ ਸਰਦਾਰ ਮਨਪ੍ਰੀਤ ਸਿੰਘ ਇਆਲੀ ਵੱਲੋਂ ਵੱਖ-ਵੱਖ ਪਿੰਡਾਂ 'ਚ ਜਾ ਕੇ ਕੀਤਾ ਗਿਆ। ਤੇ ਸਾਡੇ ਏਰੀਏ ਦੇ ਵਿੱਚ ਸਾਡੇ ਇਲਾਕੇ ਦੀ ਪਹਿਚਾਣ ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਜਿਹੜੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਰਹੇ, ਪਾਰਟੀ ਦੇ ਦਫ਼ਤਰ ਇੰਚਾਰਜ ਦੇ ਤੌਰ 'ਤੇ ਇਹਨਾਂ ਨੇ ਲੰਮਾ ਸਮਾਂ ਸੇਵਾਵਾਂ ਦਿੱਤੀਆਂ ਤੇ ਅੱਜ ਉਹਨਾਂ ਨੂੰ ਜਿਹੜਾ ਬਲਾਕ ਸੰਮਤੀ ਲਈ ਉਮੀਦਵਾਰ ਸਰਦਾਰ ਮਨਪ੍ਰੀਤ ਸਿੰਘ ਇਆਲੀ ਵੱਲੋਂ ਐਲਾਨਿਆ ਗਿਆ। ਪਰਮਜੀਤ ਸਿੰਘ ਜੀ ਪੰਮਾਂ ਧਾਲੀਵਾਲ ਬਲਾਕ ਸੰਮਤੀ ਦੇ ਉਮੀਦਵਾਰ, ਅੱਜ ਉਹਨਾਂ ਨੂੰ ਥਾਪੜਾ ਇਆਲੀ ਸਾਹਿਬ ਵੱਲੋਂ ਦਿੱਤਾ ਗਿਆ। ਉਹ ਸਾਡੇ ਨਾਲ ਮੌਜੂਦ ਨੇ ਤੇ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਵੀ ਕੀ ਲੋਕਾਂ ਤੋਂ ਕੀ ਸਿੱਧਵਾਂ ਬੇਟ ਜ਼ੋਨ ਤੋਂ ਉਹ ਚੋਣ ਲੜ ਰਹੇ ਨੇ ਤੇ ਉਹਨਾਂ ਤੋਂ ਆਪਾਂ ਗੱਲਬਾਤ ਉਹਨਾਂ ਨਾਲ ਕਰਦੇ ਹਾਂ, ਪੁੱਛਦੇ ਹਾਂ ਵੀ ਕੀ ਉਮੀਦ ਕਰਦੇ ਆ ਲੋਕਾਂ ਤੋਂ ਉਹ ਤੇ ਕੀ ਉਹਨਾਂ ਦਾ ਵਿਜ਼ਨ ਅੱਗੇ। ਹਾਂਜੀ, ਕੀ ਮਹਿਸੂਸ ਕਰਦੇ ਹੋ ਜਦੋਂ ਤੁਹਾਨੂੰ ਪਾਰਟੀ ਨੇ ਥਾਪੜਾ ਦਿੱਤਾ?
ਮੈਂ ਪਹਿਲਾਂ ਤਾਂ ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਯੋਗ ਸਮਝਿਆ, ਸਿੱਧਵਾਂ ਬੇਟ ਜ਼ੋਨ ਤੋਂ ਬਲਾਕ ਸੰਮਤੀ ਤੋਂ ਮੈਨੂੰ ਕੈਂਡੀਡੇਟ ਬਣਾਇਆ। ਅਤੇ ਮੈਂ ਅਕਾਲੀ ਦਲ ਦੇ ਵਰਕਰਾਂ ਵੱਲੋਂ ਵੀ ਮੈਨੂੰ ਪੂਰਨ ਯਕੀਨ ਆ ਵੀ ਉਹ ਸਾਨੂੰ ਵੱਧ ਤੋਂ ਵੱਧ ਮਤਦਾਨ ਨਾਲ ਜਿਤਾਉਣਗੇ ਅਤੇ ਮਿਹਨਤ ਵੀ ਕਰਨਗੇ। ਬੜੇ ਜੁਝਾਰੂ ਵਰਕਰ ਨੇ। ਅਸੀਂ ਵੀ ਬਹੁਤ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਇਹ ਸੇਵਾਵਾਂ ਦਿੰਦੇ ਆਏ ਹਾਂ, ਪਰ ਪਾਰਟੀ ਨੇ ਮਾਣ ਬਖਸ਼ਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਅਤੇ ਵੋਟਰਾਂ ਨੂੰ ਵੀ ਅਪੀਲ ਕਰਦਾ ਵੀ ਆਪਾਂ ਇੱਕ ਇੱਕ ਵੋਟ ਪਾ ਕੇ ਆਪਾਂ ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ ਦੇ ਹੱਥ ਮਜ਼ਬੂਤ ਕਰਨੇ ਆ। ਇਹ ਸੀਟ ਆ ਜਿਹੜੀ ਆਪਾਂ ਜਿੱਤ ਕੇ ਆਪਾਂ ਮਨਪ੍ਰੀਤ ਸਿੰਘ ਇਆਲੀ ਦੇ ਹੱਥ ਮਜ਼ਬੂਤ ਕਰਨੀ ਹੈ। ਧੰਨਵਾਦ।
ਸੋ ਇਹ ਸਨ ਪਰਮਜੀਤ ਸਿੰਘ ਜੀ ਪੰਮਾਂ ਧਾਲੀਵਾਲ, ਜਿਨ੍ਹਾਂ ਨੇ ਵੋਟਰਾਂ ਨੂੰ ਵੀ ਅਪੀਲ ਕੀਤੀ ਆ, ਕਿਉਂਕਿ ਉਹਨਾਂ ਨੇ ਲੰਮਾ ਸਮਾਂ ਜਿੱਥੇ ਪਾਰਟੀਆਂ ਦੇ ਵਿੱਚ ਨਿਸ਼ਕਾਮ ਭਾਵਨਾ ਦੇ ਨਾਲ ਸੇਵਾ ਕੀਤੀ, ਕੋਈ ਮਨੋਰਥ ਨਹੀਂ ਸੀ ਉਹਨਾਂ ਦਾ, ਆਪਣਾ ਕੰਮ ਛੱਡ ਕੇ ਉਹ ਸੇਵਾ ਕਰਦੇ ਰਹੇ ਨੇ ਤੇ ਨਿੱਜੀ ਤੌਰ ਤੇ ਵੀ ਉਹ ਲੋਕਾਂ ਦੇ ਨਾਲ ਜੁੜੇ ਹੋਏ ਨੇ, ਮਿੱਟੀ ਦੇ ਨਾਲ ਜੁੜੇ ਹੋਏ ਜਿਹੜੇ ਉਮੀਦਵਾਰ ਨੇ। ਖੇਤੀਬਾੜੀ ਦਾ ਕਿੱਤਾ, ਸਾਰੇ ਏਰੀਏ ਦੇ ਵਿੱਚ ਇਹਨਾਂ ਦੀ ਜਾਣ ਪਹਿਚਾਣ ਆ, ਸਾਰਿਆਂ ਦੇ ਨਾਲ ਤਿਉ ਪਿਆਰ ਆ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਵੋਟਰ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਣਗੇ ਤੇ ਇਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਇਸ ਏਰੀਏ ਦਾ ਜਿਹੜਾ ਮਾਣ ਆ ਇਹਨਾਂ ਨੂੰ ਦੇਣਗੇ। ਤੁਸੀਂ ਜੁੜੇ ਹੋ MAND NEWS PUNJAB ਦੇ ਨਾਲ। ਧੰਨਵਾਦ।